ਉਹ ਮੇਰਾ ਮਾਰ। ਹਾਂ, ਉਹਦੇ ਕੋਲ, ਝੋਟੇ ਕੋਲੇ।
ਵੀਡੀਓ ਬਣੀ ਹੈ ਸਾਰਾ ਕੁਝ।
ਜੇ ਇਹਦੇ ਪੈਸੇ ਨਾ ਹੋਏ ਮੇਰੇ
ਸਾਰਾ ਕੁਝ ਹੈ ਇੱਥੋਂ ਲੁਕਾਇਆ ਠਾਉਣੀ, ਇੱਥੋਂ ਵੀਡੀਓ ਵੀਡੀਓ ਸਾਰਾ ਕੁਝ ਬਣਿਆ ਹੋਇਆ।
ਤੂੰ ਪੈਸੇ ਦੇਖ ਲੈ, ਜੇ ਨਾ ਹੋਏ ਫੇਰ?
ਉਧਰ ਲੁਕਾਇਆ ਸੀ, ਆਪੇ ਕਢਾ ਸਾਰਾ ਕੁਝ ਵੀਡੀਓ ਬਣਾਈ ਹੋਈ ਆਇਆ।
ਆ ਜਾ, ਲੈ ਕੱਢ ਲੈ ਉਧਰੋਂ। ਇੱਥੋਂ ਲੈ ਕੇ ਗਿਆ, ਜੇ ਪੈਸੇ ਨਾ ਹੋਏ ਫੇਰ?
ਸਾਰਾ ਕੁਝ ਇਹ ਬਣਾਇਆ ਹੋਇਆ ਫੁੱਦੜਾ।
ਫੁੱਦੂ ਕਾ ਮਾਰ ਲੈ ਕੇ ਗਿਆ?
ਹੁਣ ਤਾਂ ਲੈ ਗਿਆ।
ਮੇਰੇ ਕੋਲ ਆਇਆ ਹੀ ਨਹੀਂਗਾ।
ਤੇਰੇ ਕੋਲ ਲੈ ਗਿਆ ਬਾਈ?
ਕਿੱਥੋਂ ਲੈ ਗਿਆ?
ਲੈ ਗਿਆ ਨਾ?
ਮੇਰੇ ਕੋਲ ਆਇਆ ਹੀ ਨਹੀਂਗਾ।
ਕਿੱਥੋਂ ਲੈ ਕੇ ਆਏਗਾ?
ਮੇਰੇ ਕੋਲ ਆਇਆ ਹੀ ਨਹੀਂਗਾ।
ਇੱਥੋਂ ਤੁਸੀਂ ਉਰੇ ਖੜਾ ਵੀਡੀਓ ਬਣਾਈ ਨਾ, ਫੋਟੋ ਖਿੱਚੀ ਨਾ। ਹਾਂ, ਬਸ ਸਾਰਾ ਕੁਝ।
ਵੀਰੇ, ਕੁਛ ਹੀ ਕਹੀ ਜਾਓ, ਜੇ ਪੈਸੇ ਨਾ ਹੋਏ ਫੇਰ?
ਆ ਦੇਖੋ।
ਕੋਈ ਗੱਲ ਨਹੀਂ, ਜੇ ਪੈਸੇ ਨਾ ਹੋਏ ਲੈ ਪੈਸੇ ਮੈਂ ਕਹਿੰਦਾ ਮੇਰਾ ਗੱਲਾ ਖੋਲ, ਪੈਸੇ ਦੇਖ।
ਅਸੀਂ ਤੇਰੇ ਹੱਥ ਨਹੀਂ ਮਾਰਦੇ ਕਦੇ।
ਉਧਰ ਵੀ ਦੇਖ ਲੈ, ਉਧਰ ਵੀ ਦੇਖ ਲੈ।
ਹੱਥ ਨਹੀਂ ਮਾਰਦੇ ਯਾਰ।
ਜੇ ਪੈਸੇ ਨਾ ਹੋਏ ਫੇਰ?
ਕਿੱਥੋਂ ਸੀ ਨੂੰ ਨਸ਼ਾ ਆ? ਕਿੱਥੋਂ ਤੱਕ ਤੈਨੂੰ?
ਜੇ ਪੈਸੇ ਨਾ ਹੋਏ, ਆ ਕੇ ਤੁਸੀਂ ਵੀਡੀਓ ਬਣਾਉਣ ਲੱਗ ਜਾਂਦੇ ਹੋਗੇ।
ਤੇਰੀ ਵੀਡੀਓ ਕਿੱਥੋਂ
ਥੋੜੀ ਚੱਕਰ ਹੁੰਦਾ ਕੋਈ।
ਕਿੱਥੋਂ ਕਿੱਥੇ ਫੜਾ, ਕਿੱਥੋਂ ਚੱਕੇ ਸੀ ਆਹ?
ਮੇਰਾ ਫੋਨ ਕਿਹਦੇ ਕੋਲ ਹੈ?
ਆਹ ਨਸ਼ਾ ਕਿੱਥੋਂ ਚੱਕੇਗਾ? ਕਿਹੜੇ ਗੱਲੇ ਕੋਲੋਂ?
ਹੈਲੋ।
ਕਿਹੜੇ ਗੱਲੇ ਕੋਲੋਂ ਆ ਗੱਡੀ?
ਪਤਾ ਮੈਨੂੰ, ਮੈਂ ਦੁਕਾਨ ਤੇ ਆ ਯਾਰ, ਉਹ ਰੌਲਾ ਪਾਈ ਨਾ ਕਿ ਤੂੰ ਦਿੱਤੇ, ਮੈਂ ਤੋਂ ਲੈ ਕੇ ਨਹੀਂ ਗਿਆ।
ਵੀਡੀਓ ਬਣੀ ਆ ਤੇਰੀ।
ਉਹ ਭਾਈ, ਵੀਡੀਓ ਬਣੀ ਯਾਰ।
ਵੀਡੀਓ ਬਣੀ ਸਾਡੇ ਕੋਲ।
ਯਾਰ ਤੂੰ ਮਾਰ ਕਰ ਲੈ ਫਿਰ, ਮੇਰੇ ਕੋਲ ਹੈ ਨਹੀਂ ਗਏ।
ਕਹੋ ਕਹਾਂ ਹੋ ਕਹਾਂ ਕਹਾਂ ਹੋ ਜਾਊਗਾ ਬਈ। ਮੁਲਾਜ਼ਮ ਨੂੰ ਬੇਨਤੀ ਆ, ਉਰੇ ਆ ਜਾਓ।
ਬੁਲਾ ਲਓ, ਕੋਈ ਚੱਕਰ ਨਹੀਂ ਬਾਈ।
ਅਸੀਂ ਸਾਰਾ ਕੁਝ ਹੋਇਆ।
ਗਏ ਨਹੀਂ। ਯਾਰ ਤੁਸੀਂ ਆਪ ਦੇ ਕੇ ਭੇਜਿਆ ਇਹਨਾਂ ਨੂੰ, ਆਪ ਦੇ ਕੇ ਭੇਜ ਦਿਓ ਤੁਸੀਂ। ਤੂੰ ਆਪ ਦੇ ਕੇ ਭੇਜ ਦੇਗਾ?
ਕੌਣ ਦੇ ਕੇ ਭੇਜਦਾ?
ਤੁਸੀਂ ਦੇ ਕੇ ਭੇਜਿਆ?
ਮੈਂ ਭੇਜਿਆ।
ਆ ਭੇਜਿਆ ਤੁਸੀਂ।
ਭੇਜਿਆ ਪੈਸਾ।
ਅਸੀਂ ਪੈਸੇ ਦੇ ਕੇ ਭੇਜਿਆ, ਕੋਈ ਗੱਲ ਨਹੀਂ।
ਤੁਸੀਂ ਦੇ ਕੇ ਭੇਜੇ ਨੇ, ਤੁਸੀਂ ਦੇ ਕੇ ਭੇਜੇ ਨੇ।
ਆ ਲਓ ਬਈ ਭਾਈ।
ਕੱਢ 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 ਲੈ।
ਆਹ ਦੇਖੋ ਕੈਸ਼।
ਵੀਰੇ, ਤੁਸੀਂ ਦੇ ਕੇ ਭੇਜੇ ਨੇ ਇਹ।
ਹਾਂ, ਸਾਡੇ ਘਰੇ ਸਾਡੇ ਘਰੇ।
ਫਿਰ ਮੇਰੇ ਕੋਲ ਕਿੱਥੋਂ ਆ ਗਏ?
ਓਏ, ਅਸੀਂ ਐਡੇ ਯਾਰ ਮੂਰਖ ਆਂ ਤੇਰੇ?
ਯਾਰ ਮੈਂ ਮੂਰਖ ਹੈਗਾ? ਤੁਸੀਂ ਮੇਰੇ ਨਾਲ ਐਵੇਂ ਗੁੰਡਾਗਰਦੀ ਕਰੀ ਜਾਂਦੇ ਹੋ। ਗੁੰਡਾਗਰਦੀ ਹੈ ਤੇਰੀ, ਗੁੰਡਾਗਰਦੀ ਹੈ ਤੇਰੀ, ਗੁੰਡਾਗਰਦੀ ਤੇਰੀ।
ਕਾਹਦੀ ਗੁੰਡਾਗਰਦੀ ਹੈ?
ਨਾ ਨਾ, ਅਸੀਂ ਨਹੀਂ ਕੋਈ ਗੱਲ, ਅਸੀਂ ਤੇ ਮਾਰੇ ਵੀਰੇ ਯਾਰ।
ਮਾਰ ਲਓ ਵੀਰੇ, ਮਾਰ ਲਓ, ਮਾਰ ਲਓ, ਹੋਰ ਕੀ, ਗੋਲੀ ਮਾਰ ਲਓ, ਕੀ ਕਰੋਗੇ?
ਨਾ ਨਾ, ਅਸੀਂ ਕਿਉਂ ਗੋਲੀ ਮਾਰੀ ਤੇਰੇ ਯਾਰ?
ਫਿਰ ਗੋਲੀ ਮਾਰ ਲਓ।
ਕੋਈ ਗੱਲ ਨਹੀਂ ਬਾਈ, ਕੋਈ ਗੱਲ।
ਉਹ ਆਹੀ ਗਾਹਕ ਇਹਨਾਂ ਨਾਲ ਹੀ ਮਾਰੀ ਇਹਨਾਂ ਜਵਾਬ।
ਕਿਹਨੂੰ ਮਾਰਤਾ ਯਾਰ?
ਤੇਰੇ ਕੋਲੋਂ ਲੈ ਕੇ ਗਏ, ਸਾਡੇ ਕੋਲ ਬੰਦਾ ਸਬੂਤ ਖੜਾ, ਸਾਡੇ ਕੋਲ ਵੀਡੀਓ ਬਣੀ ਹੋਈ ਹੈ।
ਮੇਰੇ ਕੋਲੇ ਆਇਆ, ਉੱਥੇ ਬਹਿ ਕੇ ਆ ਕੇ ਪਾਣੀ ਪੀਤਾ ਨੇ, ਮੈਂ ਗੋਲੀਆਂ ਦੇ ਦਿਆਂ ਨੂੰ?
ਉਹ ਦਿੱਤਿਆ ਕੈਸੂਲ ਤੈਨੂੰ?
ਕੌਣ ਕਹੇਗਾ?
ਸਾਡੇ ਕੋਲ ਵੀਡੀਓ ਆਈ ਹੈ।
ਤੂੰ ਕਹਿਣ ਨੂੰ ਕੁਛ ਹੀ ਕਹੀ ਜਾ।
ਐ ਕਿਵੇਂ ਕਹੀ ਚੱਲ? ਵੀਡੀਓ ਸਾਡੀ ਨਾ ਬਣ ਗਈ, ਉਹਦੀ ਨਾ ਬਣ ਗਈ, ਤੇਰੇ ਭਾਈ ਦੀ ਨਾ ਬਣ ਗਈ।
ਪਾਣੀ ਜ਼ਰੂਰ ਪੀਤਾਗਾ।
ਤੇਰੇ ਭਾਈ ਦੀ ਨਾ, ਉਹਦੀ ਨਾ ਬਣ ਗਈ, ਤੇਰੀ ਕਿਵੇਂ ਬਣ ਗਈ
ਪਾਣੀ ਪੀਤਾ ਉਹਨੇ ਯਾਰ।
ਓਏ ਬਾਈ, ਤੇਰਾ ਸਾਰਾ ਕੁਝ ਬਣਿਆ ਹੋਇਆ।
ਵੀਰੇ, ਉੱਥੇ ਨੇ ਪਾਣੀ ਉੱਥੇ ਬਹਿ ਕੇ
ਓਏ, ਇਹਨਾਂ ਦੇ
ਸਾਡੇ ਕੋਲ ਸਾਰੀ ਵੀਡੀਓ ਹੈਗੀ।
ਕੱਢ ਲੈ।
ਕੱਢ ਲੈ, ਕੱਢ ਲੈ, ਖੋਲ ਤੂੰ, ਦਿਖਾ।
ਲੈ ਕੱਢ।
ਦਿਖਾ, ਦਿਖਾ, ਦਿਖਾ।
ਚੱਕ।
ਦਿਖਾ, ਦਿਖਾ, ਦਿਖਾ।
ਲੈ ਮੈਂ ਕੱਢਦਾ।
ਖੋਲ, ਖੋਲ, ਖੋਲ।
ਤੂੰ ਦਿਖਾ ਇੱਥੇ ਮੈਨੂੰ।
ਖੋਲ, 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 ਖੋਲ।
ਜਿਹੜੀ ਗੱਲ ਇਹਨੇ ਪਾਣੀ ਜ਼ਰੂਰ ਪੀਤਾ ਹੈਗਾ, ਕਹਿੰਦਾ ਬਾਈ ਪਾਣੀ ਪੀਣਾਗਾ।
ਓਏ,
ਤੁਸੀਂ ਦੇ ਕੇ ਆਪ ਭੇਜ ਦਿਓ, ਤੁਸੀਂ ਦੇ ਕੇ ਭੇਜ ਦਿਓ ਯਾਰ।
ਸਾਡੇ ਕੋਲ ਵੀ ਹੈਗਾ ਗਾ।
ਤੁਸੀਂ ਦੇ ਕੇ ਭੇਜ ਦਿਓ।
ਅਸੀਂ ਸਾਰਾ ਕੁਝ ਹੀ ਕਰਦੇ।
ਹਾਂ, ਕਰਦਾ ਤੂੰ।
ਆਹ ਦੇਖ, ਤੈਨੂੰ ਵੀਡੀਓ ਦੱਸੂਗੀ।
ਤੂੰ ਕਰਦਾ ਹੈਗਾ।
ਉਹ ਵੀਰੇ,
ਵੀਡੀਓ ਦੱਸੂਗੀ।
ਜੇ ਮੈਂ ਲੜਦਾ, ਤੁਸੀਂ ਮੈਨੂੰ ਕਹਿੰਦੇ ਥੱਪੜ ਮਾਰਾਂਗੇ, ਐ ਕਿਵੇਂ ਕੁੱਟੋਗੇ ਯਾਰ ਤੁਸੀਂ?
ਥੱਪੜ ਤਾਂ ਗੱਲ ਹੀ ਨਹੀਂ।
ਥੱਪੜ ਤਾਂ ਗੱਲ ਹੀ ਨਹੀਂ ਹੋਈ।
ਇਹਨੇ ਮੈਨੂੰ ਆਨਸਰ ਕਿਹਾ, ਕਹਿੰਦਾ ਤੈਨੂੰ ਕੁੱਟੂੰਗਾ ਫੜ ਕੇ ਮੈਂ।
ਓਏ ਆ ਵੀ ਬਣਾਈ ਜਾਂਦਾ, ਦੇਖ ਲੈ।
ਫੇਰ।
ਉਹੀ ਮਾਰੀ ਜਾਂਦਾ ਯਾਰ, ਉਹਦੀ ਨਾ ਬਣ ਗਈ।
ਮੈਂ ਇੱਥੋਂ ਨਹੀਂ ਲੈ ਕੇ
ਹੋਰ ਮੈਡੀਕਲ ਵਾਲੇ ਦੀ ਨਹੀਂ ਬਣ ਗਈ, ਤੇਰੀ ਕਿਉਂ ਬਣੇਗਾ?
ਹੋਰ ਦੇ ਮੈਡੀਕਲ ਤੇ ਨਹੀਂ
ਤੁਸੀਂ ਦੇ ਕੇ ਭੇਜਿਆ।
ਅਸੀਂ ਆਹ ਚਾਰ ਮੈਡੀਕਲ ਨਾਲ ਉਹਨਾਂ ਦੀ ਨਹੀਂ ਬਣਾਏਗੀ।
ਉਹ ਫੋਨ ਕਰ ਯਾਰ, ਐ ਥੋੜੀ ਚੱਕਰ ਹੈਗਾ। ਉਹ ਬਾਈ ਦੀ ਆਪ ਦੇ ਦੇ ਭੇਜੀ।
ਉਹ ਲੋਕੋ, ਆ ਦੇਖੋ, ਜਵਾਕਾਂ ਨੂੰ ਜ਼ਹਿਰ ਦੇ ਕੇ ਮਾਰ ਦੇਣਗੇ ਇਹ।
ਸਾਰੇ ਬਦਮਾਸ਼ੀ ਕਰੀ ਜਾਂਦੇ ਹੋ ਤੁਸੀਂ।
ਬਾਈ, ਕਾਹਦੀ ਬਦਮਾਸ਼ੀ ਕਰਤੀ?
ਬਾਈ, ਤੂੰ ਮੈਨੂੰ ਆਉਣ ਸਕਾ, ਮੈਂ ਤੈਨੂੰ ਵੱਢੂੰਗਾ, ਕੁੱਟੂੰਗਾ। ਕਿਹੜੀ ਗੱਲੋਂ ਕੁੱਟੇਗਾ ਤੂੰ ਬਾਈ?
ਵੜਦਾ ਨਸ਼ਾ ਵੇਚ ਰਿਹਾ, ਉਹ ਕੀ ਕਰੀ ਜਾਣਾ?
ਮੈਂ ਦਿੱਤਾ ਹੈਗਾ।
ਹੋਰ ਕੀ ਦਿੱਤਾ ਹੈਗਾ?
ਕਿਹਨੇ ਦਿੱਤਾ ਹੈਗਾ?
ਤੈਂ ਦਿੱਤਾ।
ਓਏ ਓਏ, ਹੈਲੋ, ਹੱਥ ਨਾਲ ਲਾਈ, ਤੈਨੂੰ ਦੱਸਦਾ ਮੈਂ।
ਹੌਲੀ ਬੋਲ। ਅਸੀਂ ਤੇਰੇ ਹੱਥ ਹੀ ਲਾਉਂਦੇ ਸੇਠ ਜੀ।
ਹੌਲੀ ਬੋਲ।
ਉਹ ਜਾਣ ਕੇ ਕਰਦਾ।
ਸਾਰੇ ਗੱਲ ਪਈ ਤੇ ਮੈਂ ਕਿਹਾ ਹੌਲੀ ਬੋਲਾਂ। ਹੌਲੀ ਬੋਲ। ਮਾਰ ਦੋਗੇ, ਮਾਰ ਦੋਗੇ, ਮਾਰ ਦੋਗੇ। ਤਰੀਕੇ ਨਾਲ ਮੇਰੇ ਗੱਲ ਪਈ ਜਾਂਦੇ ਨੇ।
ਸਾਨੂੰ ਜ਼ਹਿਰ ਨਹੀਂ ਜਾਂਦੇ ਯਾਰ, ਲੋਕਾਂ ਨੂੰ ਜ਼ਹਿਰ ਮਿਲਦਾ ਇਹ। ਉਹ ਤੇਰੇ ਪਾਉ ਦੀ ਭਾਈ ਦੀ ਵੀ ਬਣ ਗਈ ਵੀਡੀਓ।
ਕਿੱਥੋਂ ਆ ਗਿਆ ਇਹ?
ਬਾਈ, ਪਾਣੀ ਜ਼ਰੂਰ ਪੀਤਾ ਉਹਨੇ ਆ ਕੇ। ਮੈਂ ਸੌ ਦੇ ਨਾਲੇ ਪਾਣੀ ਪੀਤਾ ਆ ਗਿਆ ਬੰਦੇ ਨੇ। ਤੁਸੀਂ ਦੇ ਕੇ ਭੇਜਿਆ ਇਹਨੂੰ?
ਹਾਂ, ਮੈਂ ਪੈਸੇ ਲੈ ਕੇ ਭੇਜਿਆ।
ਪੈਸੇ ਦੇ ਨਾ।
ਪੈਸੇ ਦੇ ਕੇ ਭੇਜਿਆ ਸੀ।
ਸਾਰਾ ਕੁਝ ਤੇਰੇ ਕੋਲ ਹੈ ਯਾਰ, ਕਿੱਥੇ ਕਿੱਥੇ ਲਕੋਤਾ ਹੋਊਗਾ?
ਆ ਜਾ ਬਾਬਾ।
ਹੋਰ ਕੁਛ?
ਮੇਰੀ ਤਲਾਸ਼ੀ ਲੈ, ਮੇਰੀ ਜੇਬਾਂ ਦੀ ਤਲਾਸ਼ੀ ਲੈ, ਮੇਰੇ ਗੱਲੇ ਦੀ।
ਸਾਰਾ ਕੁਝ ਦੇਖੂ, 2 ਮਿੰਟ ਸਹੀ, ਸਾਰਾ ਕੁਝ ਦੇਖੂ ਤੇਰੇ ਨਾਲ।
ਤਲਾਸ਼ੀ ਲਵਾ।
ਅਸੀਂ ਕਿਉਂ ਭੇਜਾਂਗੇ ਤੇਰੇ?
ਤੁਹਾਨੂੰ ਕੀ ਪਤਾ ਹੈਗਾ?
ਲੈ, ਅਗੇ ਤੁਹਾਨੂੰ ਕੀ ਪਤਾ ਸੀ ਕਿਉਂ ਭੇਜਾਂਗੇ? ਲੈ।
ਓਏ, ਕੱਲ ਨੂੰ ਕੱਲ ਨੂੰ ਹੋਇਆ, ਇਹ ਕੱਲ ਨੂੰ ਇਹਨਾਂ ਰੱਖਿਆ, ਇਹਨਾਂ ਰੱਖਿਆ ਕੁਛ ਨਾ ਤੁਸੀਂ।
ਮੈਂ ਕਹਿੰਦਾ ਤਲਾਸ਼ੀ ਲਓ।
ਆਉਂਦੇ ਮੁਲਾਜ਼ਮ ਆਏ।
ਆਹ ਪੁਲਿਸ ਪ੍ਰਸ਼ਾਸਨ ਲਊਗਾ ਇੱਥੇ, ਡਰੱਗ ਇੰਸਪੈਕਟਰ ਆਵੇ, ਉਹ ਲੈਣ।
ਕੋਈ ਗੱਲ ਬਾਤ ਨਹੀਂ।